ਇੱਕ ਮਿੰਟ, ਇੱਕ ਮਿੰਟ, ਅੱਗੇ, ਅੱਗੇ, ਅੱਗੇ।
ਥੋੜਾ ਮਿਲਿਆ ਪਹਿਲਾਂ। ਅਸੀਂ ਬਠਿੰਡਾ ਤੇ ਮਾਨਸਾ ਜ਼ਿਲ੍ਹੇ ਦੇ ਵਿੱਚ ਬਕਾਇਦਾ ਮੁਸਤੈਦੀ ਦੇ ਨਾਲ ਜਿਹੜੇ ਇਲੈਕਸ਼ਨ ਕਰਾਵਾਂਗੇ, ਫੇਅਰ ਇਲੈਕਸ਼ਨ ਕਰਾਵਾਂਗੇ। ਹਰੇਕ ਥਾਂ ਤੇ ਜਿਹੜੀ ਇਹ ਫੋਰਸ ਪ੍ਰੋਪਰ ਉੱਥੇ ਪ੍ਰੋਵਾਈਡ ਕੀਤੀ ਜਾਏਗੀ। ਇਸ ਤੋਂ ਸਿਵਾਏ ਜਿਹੜੇ ਵੀ ਮਾੜੇ ਅਨਸਰ ਨੇ, ਮਾੜੇ ਅਨਸਰਾਂ ਦੇ ਪੂਰੀ ਸਖਤੀ ਰੱਖੀ ਜਾਏਗੀ। ਸਾਡੇ ਐਸਐਸਪੀ ਬਠਿੰਡਾ ਤੇ ਮਾਨਸਾ ਦੇ ਦੋਨੇ ਹੀ ਬਹੁਤ ਮਿਹਨਤੀ ਨੇ ਤੇ ਜਿੰਨੇ ਡਰੱਗ ਪੈਡਲਰਸ ਨੇ, ਉਹਨਾਂ ਖਿਲਾਫ ਵੀ ਪ੍ਰੋਪਰ ਪੁਲਿਸ ਵੱਲੋਂ ਜਿਹੜਾ ਸਖਤੀ ਨਾਲ ਜਿਹੜਾ ਐਕਸ਼ਨ ਲਿਆ ਜਾਏਗਾ। ਜਿੰਨੇ ਵੀ ਡਰੱਗ ਪੈਡਲਰ ਨੇ, ਜਿਹੜੇ ਫੜੇ ਜਾਂਦੇ ਨੇ, ਉਹਨਾਂ ਦੀਆਂ ਅਸੀਂ ਪ੍ਰਾਪਰਟੀਆਂ ਨੂੰ ਜ਼ਬਤ ਕਰਾਵਾਂਗੇ। ਤੇ ਬਾਕੀ ਲੋਕਾਂ ਨੂੰ ਅਪੀਲ ਹੈ ਕਿ ਜਿੱਥੇ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਆਉਂਦੀ ਹੈ, ਸਾਡੇ ਐਸਐਸਪੀ ਸਾਹਿਬ ਉਹਨਾਂ ਨੂੰ ਆ ਕੇ ਦੱਸਣ, ਮੈਨੂੰ ਆ ਕੇ ਦੱਸਣ। ਉਹਨਾਂ ਦੀ ਹਰੇਕ ਜਿਹੜੀ ਮੁਸ਼ਕਲ ਹੈ, ਪਹਿਲ ਦੇ ਆਧਾਰ ਤੇ ਹੱਲ ਕੀਤੀ ਜਾਏਗੀ। Thank you.